ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਚਾਚੀ ਨੇ ਸੰਦੀਪ ਦੀ ਘਰ ਵਿੱਚ ਕਰਕੇ ਚੁਗਲੀ ਤੇ ਘਰ ਵਿੱਚ ਪਵਾਈ ਲੜਾਈ, ਆਪਾਂ ਇਸ ਬਾਰੇ ਗੱਲ ਕਰਾਂਗੇ। ਤੁਸੀਂ ਵੀਡੀਓ ਐਂਡ ਐਂਡ ਤੱਕ ਜ਼ਰੂਰ ਦੇਖਣਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ, ਜੋ ਰਾਤ ਨੂੰ ਸੰਦੀਪ ਨੂੰ ਕਵਲ ਹੁਣੀ ਛੱਡ ਕੇ ਜਾਂਦੇ ਆ ਤਾਂ ਬਸ ਉਸ ਤੋਂ ਬਾਅਦ ਸੰਦੀਪ ਘਰ ਆ ਜਾਂਦੀ ਆ ਅਤੇ ਆਹ ਸਭ ਕੁਝ ਚਾਚੀ ਦੇਖ ਲੈਂਦੀ ਆ। ਉਹ ਸੋਚਦੀ ਆ ਪਤਾ ਨਹੀਂ ਕੌਣ ਅਣਜਾਣ ਮੁੰਡਾ ਸੰਦੀਪ ਨੂੰ ਘਰ ਛੱਡ ਕੇ ਗਿਆ। ਉਹ ਇਸ ਦਾ ਗਲਤ ਮਤਲਬ ਕੱਢ ਲੈਂਦੀ ਹੈ ਅਤੇ ਸੋਚਦੀ ਹੈ ਕਿ ਇਸ ਬਾਰੇ ਮੈਂ ਕੱਲ੍ਹ ਦੱਸੂਗੀ ਇਹਨਾਂ ਦੇ ਘਰੇ ਕਿ ਸੰਦੀਪ ਰਾਤ ਕਿਸੇ ਮੁੰਡੇ ਦੇ ਨਾਲ ਆਈ ਸੀਗੀ, ਉਹ ਵੀ ਉਹ ਵੀ ਮੁੰਡਾ ਨਾਲ ਇਸ ਨੂੰ ਹੈਲੋ ਹੈਲੋ ਬਾਏ ਬੋਲ ਕੇ ਗਿਆ। ਅਤੇ ਉਸ ਤੋਂ ਅਗਲੇ ਦਿਨ ਚਾਚੀ ਜੀਤਾ ਨੂੰ ਬੁਲਾ ਕੇ ਕਹਿੰਦੀ ਹੈ ਕਿ ਤੈਨੂੰ ਪਤਾ ਰਾਤ ਕੀ ਹੋਇਆ? ਰਾਤ ਰਾਤ ਸੰਦੀਪ ਨੂੰ ਕੋਈ ਮੁੰਡਾ ਛੱਡ ਕੇ ਗਿਆ। ਅਤੇ ਜੀਤਾ ਸੁਣ ਕੇ ਹੈਰਾਨ ਰਹਿ ਜਾਂਦੀ ਆ। ਉਹ ਸੋ ਜੀਤਾ ਸੋਚਦੀ ਆ ਕਿ ਤਾਂਹੀਆਂ ਕੁੜੀ ਦਾ ਬਹਾਨਾ ਲਾ ਕੇ ਸ਼ਹਿਰ ਜਾਂਦੀ ਆ ਅਤੇ ਚਾਚੀ ਕਹਿੰਦੀ ਇਸਨੇ ਆਪਣੀ ਨੱਕ ਵਢਾ ਦੇਣੀ ਆ। ਆਹ ਸਾਰੀਆਂ ਗੱਲਾਂ ਜੀਤਾ ਸੋਨੂੰ ਨੂੰ ਦੱਸਦੀ ਹੈ ਅਤੇ ਸੋਨੂੰ ਬਹੁਤ ਗੁੱਸੇ ਦੇ ਵਿੱਚ ਆ ਜਾਂਦਾ। ਸੋਨੂੰ ਕਹਿੰਦਾ ਜੇ ਤੇਰੀ ਆਹ ਗੱਲ ਝੂਠੀ ਹੋਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਕਹਿੰਦੀ ਆ ਸਾਰਾ ਕੁਝ ਚਾਚੀ ਨੇ ਦੇਖਿਆ ਅਤੇ ਉਹਨੇ ਹੀ ਮੈਨੂੰ ਦੱਸਿਆ। ਅਤੇ ਸੋਨੂੰ ਬੜੇ ਗੁੱਸੇ ਦੇ ਵਿੱਚ ਸੰਦੀਪ ਕੋਲ ਜਾਂਦਾ ਅਤੇ ਉਸਨੂੰ ਉੱਚੀ ਉੱਚੀ ਬੁਲਾਉਂਦਾ ਅਤੇ ਕਹਿੰਦਾ, ਉਸ ਤੋਂ ਬਾਅਦ ਸੰਦੀਪ ਆ ਜਾਂਦੀ ਆ ਅਤੇ ਸੰਦੀਪ ਨੂੰ ਪੁੱਛਦਾ ਆ ਕਿ ਰਾਤ ਤੂੰ ਕਿਸੇ ਦੇ ਨਾਲ ਆਈ ਸੀ ਅਤੇ ਉਹ ਮੁੰਡਾ ਕੌਣ ਸੀਗਾ? ਅਤੇ ਸੰਦੀਪ ਘਬਰਾ ਜਾਂਦੀ, ਉਹ ਕਹਿੰਦੀ ਰਾਤ ਉਹ ਕਹਿੰਦੀ ਉਹ ਤਾਂ ਮੈਨੂੰ ਰਸਤੇ ਦੇ ਵਿੱਚ ਮੈਂ ਉਹਦੇ ਕੋਲ ਹੈਲਪ ਮੰਗੀ ਤੀ, ਤਾਂ ਕਰਕੇ ਉਹ ਮੈਨੂੰ ਘਰ ਛੱਡ ਕੇ ਗਿਆ। ਅਤੇ ਸੋਨੂੰ ਨੂੰ ਬਹੁਤ ਗੁੱਸਾ ਆ ਜਾਂਦਾ। ਉਹ ਕਹਿੰਦਾ ਤੈਨੂੰ ਸ਼ਰਮ ਨਹੀਂ ਆਈ, ਤੂੰ ਕਿਸੇ ਅਣਜਾਣ ਮੁੰਡੇ ਦੇ ਨਾਲ ਆਈ ਆ। ਉਹ ਉਹ ਉਸ ਸੰਦੀਪ ਨੂੰ ਕਹੀ ਲੈ ਕੇ ਵੱਢਣ ਲੱਗਦਾ ਤਾਂ ਉਹਨੂੰ ਜੀਤਾ ਰੋਕ ਲੈਂਦੀ ਆ ਅਤੇ ਸੋਨੂੰ ਬਹੁਤ ਗੁੱਸੇ ਦੇ ਵਿੱਚ ਆਇਆ ਹੁੰਦਾ ਅਤੇ ਉਹ ਇਸ ਦਾ ਗਲਤ ਮਤਲਬ ਕੱਢ ਲੈਂਦਾ ਕਿ ਪਤਾ ਨਹੀਂ ਉਹ ਮੁੰਡਾ ਕੌਣ ਆ ਜਿਹਦੇ ਦੇ ਨਾਲ ਆਈ ਆ, ਪਤਾ ਨਹੀਂ ਇਹਦਾ ਉਹਦੇ ਨਾਲ ਕੀ ਚੱਕਰ ਚੱਲ ਰਿਹਾ। ਉਸ ਤੋਂ ਬਾਅਦ ਸੋਨੂੰ ਸੰਦੀਪ ਨੂੰ ਬਹੁਤ ਕੁੱਟਦਾ ਮਾਰਦਾ ਵੀ ਆ। ਕਹਿੰਦਾ ਅੱਜ ਤੋਂ ਬਾਅਦ ਤੇਰਾ ਘਰੋਂ ਨਹੀਂ ਜਾਣਾ ਬੰਦ, ਤੇਰਾ ਤਾਂ ਮੈਂ ਕਿਤੇ ਹੋਰ ਵਿਆਹ ਕਰ ਦੇਣਾ ਅਤੇ ਤੇਰਾ ਮੈਂ ਫਾਹਾ ਵੱਢ ਦੇਣਾ, ਤੂੰ ਸਾਨੂੰ ਸਭ ਨੂੰ ਪਰੇਸ਼ਾਨ ਕਰ ਰੱਖਿਆ। ਅਤੇ ਉਸ ਤੋਂ ਬਾਅਦ ਸੰਦੀਪ ਬਹੁਤ ਰੋਂਦੀ ਆ ਅਤੇ ਸੋਨੂੰ ਉਸਦੀ ਕੋਈ ਗੱਲ ਨਹੀਂ ਮੰਨਦਾ। ਉਹ ਕਹਿੰਦਾ ਤੂੰ ਗਲਤ ਆ, ਤਾਂ ਹੀ ਤੈਨੂੰ ਉਹ ਮੁੰਡਾ ਛੱਡ ਕੇ ਗਿਆ, ਤੂੰ ਘਰੋਂ ਬਹਾਨਾ ਲਾ ਕੇ ਬਾਹਰ ਦਵਾਈ ਲੈਣ ਜਾਂਦੀ ਆ, ਤੂੰ ਮੈਨੂੰ ਫੋਨ ਕਰ ਦਿੰਦੀ, ਤੈਨੂੰ ਮੈਂ ਲੈਣ ਆ ਜਾਂਦਾ। ਅਤੇ ਸੰਦੀਪ ਕਹਿੰਦੀ ਆ ਮੇਰੇ ਕੋਲ ਫੋਨ ਨਹੀਂ ਸੀਗਾ। ਉਸ ਤੋਂ ਬਾਅਦ ਸੰਦੀਪ ਬਹੁਤ ਪਰੇਸ਼ਾਨ ਹੋ ਜਾਂਦੀ ਆ ਅਤੇ ਰੋਣ ਲੱਗ ਜਾਂਦੀ ਆ। ਉਹ ਸੋਚਦੀ ਆ ਪਤਾ ਨਹੀਂ ਇਹਨਾਂ ਦੇ ਕਿਸ ਕਿਹਨੇ ਕੰਨ ਭਰੇ ਨੇ, ਕਿਉਂ ਮੇਰੇ ਨਾਲ ਇਵੇਂ ਕਰ ਰਹੇ ਨੇ। ਉਸ ਤੋਂ ਬਾਅਦ ਜੀਤਾ ਵੀ ਸੰਦੀਪ ਨੂੰ ਬਹੁਤ ਬੋਲਦੀ ਆ। ਉਹ ਕਹਿੰਦੀ ਆ ਕਿ ਤੇਰਾ ਘਰ ਵਾਲਾ ਤੇਰੇ ਸਿਰ 'ਤੇ ਨਹੀਂ ਹੈਗਾ, ਐਵੇਂ ਕਿਸੇ ਹੋਰ ਮੁੰ ਬੰਦਿਆਂ ਦੇ ਨਾਲ ਨਹੀਂ ਆਈਦਾ, ਤੈਨੂੰ ਥੋੜ੍ਹਾ ਬਹੁਤ ਪਤਾ ਹੋਣਾ ਚਾਹੀਦਾ, ਤੂੰ ਤਾਂ ਸਾ ਪਿੰਡ ਦੇ ਵਿੱਚ ਸਾਡੀ ਵੀ ਬੇਇੱਜ਼ਤੀ ਕਰਾਉਣੀ ਆ, ਤੈਨੂੰ ਜਮਾਂ ਵੀ ਅਕਲ ਨਹੀਂ ਹੈਗੀ। ਉਸ ਤੋਂ ਬਾਅਦ ਸੰਦੀਪ ਰੋਣ ਲੱਗ ਜਾਂਦੀ ਆ ਅਤੇ ਚਾਚੀ ਉਹਨਾਂ ਦੇ ਘਰ ਲੜਾਈ ਪਵਾ ਕੇ ਬਹੁਤ ਖੁਸ਼ ਹੁੰਦੀ ਆ। ਉਹ ਸੋਚਦੀ ਆ ਕਿ ਇਹਨਾਂ ਦੇ ਘਰੇ ਤਾਂ ਮੈਂ ਹੁਣ ਅੱਗ ਲਾਉਂਗੀ ਆ, ਜਿਹੜੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਨੇ। ਉਸ ਤੋਂ ਬਾਅਦ ਕੀ ਹੋਇਆ, ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਲ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।